ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਲੁਧਿਆਣਾ ਦਾ ਅੱਸੀ ਪਰਸੈਂਟ ਕੂੜਾ ਲੁਧਿਆਣਾ ਦੇ ਹੀ ਤਾਜਪੁਰ ਪਿੰਡ ਦੇ ਕੋਲ, ਜਿਹੜਾ ਸ਼ਹਿਰ ਦੇ ਬਿਲਕੁਲ ਬਾਹਰਲੀ ਇਲਾਕਾ ਹੈ, ਉੱਥੇ ਡੰਪ ਹੁੰਦਾ ਆ। ਤਾਂ ਅੱਸੀ ਪਰਸੈਂਟ ਜਿਹੜਾ ਕੂੜਾ ਇੱਥੇ ਆਉਂਦਾ ਤੇ ਆਏ ਦਿਨ ਹਮੇਸ਼ਾ ਹੀ ਜਿਹੜੀ ਇੱਥੇ ਦੀ ਅੱਗ ਦੀ ਘਟਨਾਵਾਂ ਨੂੰ ਜਿਹੜੀਆਂ ਖਬਰਾਂ ਆਏ ਦਿਨ ਸੁਰਖੀਆਂ ਰਹਿੰਦੀਆਂ, ਤਾਂ ਕਿਤੇ ਨਾ ਕਿਤੇ ਕੂੜੇ ਦੀ ਜਿਹੜੀ ਲੇਟ ਪ੍ਰੋਸੈਸਿੰਗ ਇਸ ਦਾ ਕਾਰਨ ਮੁੱਖ ਬਣਦੇ ਆ। ਤੇ ਲਗਾਤਾਰ ਪਿਛਲੇ ਚਾਰ ਦਿਨ ਤੋਂ ਜਿਹੜੀ ਤਾਜਪੁਰ ਕੂੜੇ ਡੰਪ ਨੂੰ ਜਿਹੜੀ ਅੱਗ ਲੱਗੀ ਸੀ ਤੇ ਇਸ ਤੇ ਉੱਥੇ ਗਨੀਮਤ ਰਹੀ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਲਗਾਤਾਰ ਚਾਰ ਦਿਨ ਤੋਂ ਦਿਨ ਰਾਤ ਇੱਥੇ ਆਪ ਕੜੀ ਮੁਸ਼ੱਕਤ ਨਾਲ ਇੱਥੇ ਖੜੀਆਂ ਤੇ ਅੱਗ ਤੇ ਕਾਬੂ ਪਾਇਆ, ਲੇਕਿਨ ਹਜੇ ਵੀ ਜਿਹੜੀ ਅੱਗ ਹੈ ਉਹ ਸੁਲਗਦੀ ਹੈ। ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਹ ਤਾਜਪੁਰ ਰੋਡ ਦਾ ਕੂੜੇ ਦਾ ਡੰਪ ਹੈ, ਜਿੱਥੇ ਸ਼ਹਿਰ ਦਾ ਤਕਰੀਬਨ ਅੱਸੀ ਪਰਸੈਂਟ ਜਿਹੜਾ ਕੂੜਾ ਇਸ ਜਗ੍ਹਾ ਤੇ ਆ ਕੇ ਲਿਫਟ ਹੁੰਦਾ ਆ, ਉਸ ਤੋਂ ਬਾਅਦ ਇਹਦੀ ਪ੍ਰੋਸੈਸਿੰਗ ਹੁੰਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਜੇ ਵੀ ਜਿਹੜੀ ਅੱਗ ਹੈ ਕੂੜੇ ਦੇ ਵਿੱਚੋਂ ਜਿਹੜੀ ਹਜੇ ਵੀ ਅੱਗ ਸੁਲਗਦੀ ਪਈ ਹੈ। ਤਸਵੀਰ ਤੁਹਾਡੇ ਸਾਹਮਣੇ ਹੈ। ਤਾਜਪੁਰ ਦਾ ਇਹ ਕੂੜੇ ਦਾ ਡੰਪ ਹੈ, ਜਿੱਥੇ ਅੱਜ ਤੋਂ ਚਾਰ ਦਿਨ ਪਹਿਲਾਂ ਇਸ ਨੂੰ ਅੱਗ, ਕੂੜੇ ਦੇ ਡੰਪ ਨੂੰ ਅੱਗ ਲੱਗੀ ਹੈ ਤੇ ਪ੍ਰਸ਼ਾਸਨ ਦੇ ਵਿੱਚ ਹਰਕਤ ਆਈ ਹੈ, ਲੇਕਿਨ ਕਿਤੇ ਨਾ ਕਿਤੇ ਹੜਕੰਪ ਵੀ ਫੈਲਿਆ। ਲੇਕਿਨ ਗਨੀਮਤ ਇਹ ਰਹੀ ਹੈ ਕਿ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਅੱਗ ਕਾਬੂ ਪਾਇਆ, ਲੇਕਿਨ ਫਿਰ ਵੀ ਹਜੇ ਅੱਗ ਸੁਲਗਦੀ ਹੈ। ਤੁਸੀਂ ਦੇਖ ਸਕਦੇ ਹੋ, ਸਰਕਾਰ ਵੱਲੋਂ ਕਰੋੜਾਂ ਰੁਪਏ ਦੀ ਮਸ਼ੀਨਰੀ ਖਰਚ ਕੀਤੀ ਗਈ ਸੀ ਜਿਹੜੇ ਕੂੜੇ ਦੀ ਪ੍ਰੋਸੈਸਿੰਗ ਵਾਸਤੇ, ਤਾਂ ਕਿ ਕੂੜੇ ਦੀ ਪ੍ਰੋਸੈਸਿੰਗ ਹੋਵੇ, ਉਸ ਤੋਂ ਬਾਅਦ ਖਾਦ ਬਣੀ ਜਾਵੇ। ਲੇਕਿਨ ਕਰੋੜਾਂ ਰੁਪਏ ਖਰਚ ਕਰਨ ਦੇ ਬਾਵਜੂਦ ਵੀ ਜਿਹੜੀ ਆ ਮਸ਼ੀਨਰੀ ਹੈ, ਖੁਦ ਮਸ਼ੀਨਰੀ ਹੁਣ ਕੂੜੇ ਡੰਪ ਦੇ ਵਿੱਚ ਕੂੜਾ ਹੋ ਗਈ ਹੈ। ਤਾਂ ਕਰੋੜਾਂ ਰੁਪਏ ਦੀ ਮਸ਼ੀਨਰੀ, ਸਰਕਾਰੀ ਮਸ਼ੀਨਰੀ ਹੁਣ ਕੂੜੇ ਦੇ ਡੰਪ ਦੇ ਵਿੱਚ ਹੁਣ ਕੂੜਾ ਬਣ ਗਈ ਹੈ। ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਇਹ ਤਾਜਪੁਰ ਰੋਡ ਦਾ ਇਲਾਕਾ ਹੈ, ਜਿੱਥੇ ਜਿੱਥੇ ਚਾਰ ਦਿਨ ਪਹਿਲਾਂ ਜਿਹੜੀ ਅੱਗ ਲੱਗ ਜਾਂਦੀ ਹੈ ਕੂੜੇ ਡੰਪ ਨੂੰ ਤਾਂ ਪ੍ਰਸ਼ਾਸਨ ਦੇ ਵਿੱਚ ਹੜਕੰਪ ਮਚਦਾ ਤੇ ਲੇਕਿਨ ਜਦੋਂ ਮੌਕੇ ਤੇ ਪਹੁੰਚਦੇ ਤਾਂ ਤਕਰੀਬਨ ਕਾਫੀ ਕੂੜੇ ਨੂੰ ਅੱਗ ਲੱਗ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਦੀਆਂ ਅੱਗ ਤੇ ਕਾਬੂ ਪਾਉਂਦੀਆਂ, ਲੇਕਿਨ ਹਜੇ ਵੀ ਚਾਰ ਦਿਨ ਬੀਤ ਜਾਣ ਦੇ ਬਾਵਜੂਦ ਵੀ ਹਜੇ ਵੀ ਕੂੜੇ 'ਚ ਅੱਗ ਬਕਾਇਦਾ ਸੁਲਗਦੀ ਪਈ ਹੈ। ਦੱਸ ਦਈਏ ਕਿ ਲਗਾਤਾਰ ਜਿਹੜੀ ਕੂੜੇ ਦੀ ਲਿਫਟਿੰਗ ਨਹੀਂ ਹੋਣੀ ਜਾਂ ਉਹਦੀ ਪ੍ਰੋਸੈਸਿੰਗ ਨਹੀਂ ਹੋਈ, ਇਹੀ ਮੁੱਖ ਕਾਰਨ ਹੈ ਤਾਜਪੁਰ ਰੋਡ ਦਾ ਜਿਹੜੇ ਡੰਪ ਬਣੇ ਕੂੜੇ ਦਾ ਬਣਿਆ, ਜਿਹੜੇ ਹਮੇਸ਼ਾ ਹੀ ਹਰ ਸਾਲ ਇੱਦਾਂ ਅੱਗ ਲੱਗਣ ਦੀ ਘਟਨਾਵਾਂ ਸਾਹਮਣੇ ਆਉਂਦੀਆਂ। ਤੁਸੀਂ ਦੇਖ ਸਕਦੇ ਹੋ ਜਿਹੜੀ ਕਰੋੜਾਂ ਰੁਪਏ ਦੀ ਮਸ਼ੀਨਰੀ ਵੀ ਸਰਕਾਰ ਵੱਲੋਂ ਦਿੱਤੀ ਗਈ ਸੀ, ਉਹ ਵੀ ਇਸ ਟਾਈਮ ਕੂੜਾ ਬਣ ਚੁੱਕੀ ਹੈ। ਤੇ ਤਸਵੀਰ ਤੁਸੀਂ ਦੇਖ ਸਕਦੇ ਹੋ ਕੂੜੇ ਦੇ ਵਿੱਚ ਆਪਣੀ ਇੱਥੇ ਕੂੜਾ ਬੀਨਦੇ ਆ, ਇਹ ਸਾਰੇ ਉਹ ਲੋਕ ਹੈ ਜਿਹੜੇ ਕੂੜਾ ਬੀਨ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ। ਛੋਟੇ ਛੋਟੇ ਨਿੱਕੇ ਬੱਚੇ ਆ ਜਿਹੜੇ ਇਸ ਗੰਦਗੀ ਭਰੇ ਢੇਰਦਾਨ ਵਿੱਚੋਂ ਆਪਣੀ ਦੋ ਡੰਗ ਦੀ ਰੋਟੀ ਦਾ ਇੰਤਜ਼ਾਮ ਕਰਦੇ ਆ। ਤਾਂ ਤੁਹਾਨੂੰ ਦੱਸ, ਜਦੋਂ ਇਹ ਇਹਨੂੰ ਕੂੜੇ ਨੂੰ ਅੱਗ ਲੱਗਦੀ ਤਾਂ ਇੱਥੇ ਮੀਥੇਨ ਗੈਸ ਪੈਦਾ ਹੁੰਦੀ ਹੈ। ਮੀਥੇਨ ਗੈਸ ਪੈਦਾ ਹੋਣ ਦੇ ਨਾਲ ਹੀ ਅੱਗ ਨਾ ਜਿਹੜੀ ਹੋਰ ਆਪਣੀ ਇਹਨੂੰ ਲਪੇਟ 'ਚ ਲੈਂਦੀ ਹੈ। ਤਾਂ ਇਹੀ ਕਾਰਨ ਹੈ ਕਿ ਜਿਹੜੀ ਕੂੜੇ ਦੀ ਪ੍ਰੋਸੈਸਿੰਗ ਨਹੀਂ ਹੁੰਦੀ ਹੈ, ਤਾਂ ਇਹੀ ਮੁੱਖ ਕਾਰਨ ਇਸ ਅੱਗ ਦਾ ਜਿਹੜਾ ਮੁੱਖ ਕਾਰਨ ਮੰਨਿਆ ਜਾਂਦਾ ਕੂੜੇ ਡੰਪ ਦਾ। ਲੇਕਿਨ ਕਿਤੇ ਨਾ ਕਿਤੇ ਅਗਰ ਸਰਕਾਰ ਕੂੜੇ ਦੀ ਜਿਹੜੀ ਪ੍ਰੋਸੈਸਿੰਗ ਹੈ ਉਹ ਜਲਦ ਸ਼ੁਰੂ ਕਰ ਦੇ ਤਾਂ ਇੱਥੇ ਨਾ ਗੰਦਗੀ ਫੈਲੇਗੀ ਔਰ ਨਾ ਹੀ ਇੱਥੇ ਆਸ-ਪਾਸ ਲੋਕਾਂ ਨੂੰ ਇੱਥੇ ਰਹਿਣ ਤੋਂ ਥੋੜ੍ਹਾ ਜਾਣ ਤੋਂ ਮਜਬੂਰ ਹੋਣਾ ਚਾਹੀਦਾ, ਕਿਉਂਕਿ ਇੱਥੇ ਜਿਹੜੀ ਆਸ-ਪਾਸ ਦੇ ਲੋਕ ਹੈ ਉਹਨਾਂ ਨੂੰ ਇਸ ਗੰਦਗੀ ਤੋਂ ਕਾਫੀ ਨਿਜਾਤ ਨਹੀਂ ਮਿਲਦੀ। ਲਗਾਤਾਰ ਇੱਥੇ ਗੰਦਗੀ ਢੇਰ ਲੱਗਣ ਨਾਲ ਉਹਨਾਂ ਨੂੰ ਸਾਹ ਲੈਣ ਦੀ ਪ੍ਰੋਬਲਮ ਹੈ, ਹੋਰ ਵੀ ਕਈ ਬਿਮਾਰੀਆਂ ਨੇ ਘੇਰ ਲਿਆ। ਲੇਕਿਨ ਕਿਤੇ ਨਾ ਕਿਤੇ ਹਜੇ ਵੀ ਪ੍ਰਸ਼ਾਸਨ ਹੈ ਇਸ ਕੂੜੇ ਦੇ ਡੰਪ ਨੂੰ, ਜਿਹੜਾ ਤਾਜਪੁਰ ਡੰਪ ਹੈ ਉਹ ਕਾਫੀ ਹੈ ਚੁਕੰਨਾ ਨਹੀਂ ਹੋਇਆ, ਸ਼ਾਇਦ ਕਿਸੇ ਵੱਡੀ ਘਟਨਾ ਦੇ ਇੰਤਜ਼ਾਰ ਦਾ। ਲੇਕਿਨ ਕਿਤੇ ਨਾ ਕਿਤੇ ਹਜੇ ਵੀ ਅਗਰ ਪ੍ਰਸ਼ਾਸਨ ਚਾਹਵੇ, ਕਿਉਂਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਚੁਣਾਵ ਬਿਲਕੁਲ ਖਤਮ ਹੋ ਚੁੱਕੇ ਆ, ਸਾਰੇ ਅਧਿਕਾਰੀ ਆਪਣੇ ਕੰਮਾਂ ਦੇ ਵਾਪਸ ਆ ਗਏ ਆ, ਤਾਂ ਦੇਖਣਾ ਹੁਣ ਇਹ ਹੋ ਗਿਆ ਪ੍ਰਸ਼ਾਸਨ ਕਿੰਨਾ ਚੁੱਕਣਾ। ਆਓ ਗੱਲਬਾਤ ਕਰਦੇ ਆ ਇੱਥੇ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਕਿਤੇ ਆਸ-ਪਾਸ ਦੇ ਲੋਕ ਹੈ, ਇਸ ਜਿਹੜੇ ਕੂੜੇ ਡੰਪ ਨੂੰ ਅੱਗ ਲੱਗਦੀ ਹੈ ਤਾਂ ਕੀ ਕਹਿੰਦੇ ਆ, ਆਓ ਗੱਲਬਾਤ ਕਰਦੇ ਹਾਂ। ਸੋ ਤਾਜਪੁਰ ਡੰਪ ਦੇ ਕੋਲ ਜਿਹੜੇ ਅੱਗ ਬੁਝਾਊ ਦਸਤੇ ਦੇ ਕਰਮਚਾਰੀ ਜਿਹੜਾ ਲਗਾਤਾਰ ਦਿਨ ਰਾਤ ਤਿੰਨ ਦਿਨਾਂ ਤੋਂ ਖੜੇ ਆ ਤੇ ਤਾਂ ਕਿ ਕਿਸੇ ਤਰ੍ਹਾਂ ਦੀ ਅਣਹੋਣੀ ਘਟਨਾ ਹੋਵੇ ਤਾਂ ਚੌਵੀ ਘੰਟੇ ਮੁਸਤੈਦ ਹੈ। ਕਿਤੇ ਨਾ ਕਿਤੇ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਵੀ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਇਸ ਟਾਈਮ ਤਾਜਪੁਰ ਦੇ ਜਿਹੜੇ ਕੂੜੇ ਡੰਪ ਆ ਉੱਥੇ ਦਿਨ ਰਾਤ ਆਪਣੀ ਪੈਣੀ ਨਿਗਾਹ ਬਣਾ ਕੇ ਰੱਖੇ ਆ ਤੇ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਗੁਰਮੁਖ ਸਿੰਘ ਜੀ।
ਕਿਹੜੀ ਫਾਇਰ ਬ੍ਰਿਗੇਡ ਤੁਸੀਂ ਜੀ?
ਅਸੀਂ ਫੋਕਲ ਪੁਆਇੰਟ ਤੋਂ ਜੀ।
ਕਿਸਾ ਭਾਜੀ, ਕਿਸ ਤਰ੍ਹਾਂ ਲਗਾਤਾਰ ਤਾਜਪੁਰ ਡੰਪ ਨੂੰ ਜਿਹੜੀ ਅੱਗ ਲੱਗੀ ਸੀ, ਕਿੰਨੇ ਦਿਨ ਹੋ ਗਿਆ ਜੀ ਜਰਾ?
ਇਹ ਸਰ ਚੌਥਾ ਦਿਨ ਆ ਸਾਨੂੰ ਡੇ ਨਾਈਟ ਕੰਮ ਕਰਦਿਆਂ ਨੂੰ ਇੱਥੇ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿੱਦਾਂ ਅੱਗ ਅੱਗ ਲੱਗ ਜਾਂਦੀ ਹੈ?
ਅੱਗ ਤਾਂ ਜੀ ਕੁਛ ਗਰਮੀ ਦਾ ਕਾਰਨ ਆ, ਕੁਛ ਇੱਥੇ ਜਿਹੜੇ ਕਾਗਜ਼ ਪੱਤਰ ਚੁਗਦੇ ਆ ਸਾਨੂੰ ਇੱਦਾਂ ਵੀ ਉਹ ਵਿੱਚ ਮਾੜਾ ਮੋਟਾ ਲਾਉਂਦੇ ਆ ਕਿਤੇ ਲੋਹਾ ਲੱਭਣ ਦੇ ਮਾਰੇ, ਅਤੇ ਥੋੜ੍ਹੀ ਥੋੜ੍ਹੀ ਕਰਕੇ ਸਟਾਰਟ ਹੁੰਦੀ, ਫਿਰ ਬਹੁਤ ਜ਼ਿਆਦਾ ਫੈਲ ਜਾਂਦੀ ਆ।
ਹੂੰ ਹੂੰ
ਅਤੇ ਇਹਨਾਂ ਨੂੰ ਚਾਹੀਦਾ ਗਾ ਵੀ ਇਹਦਾ ਜਿਹੜਾ ਮੁਕੰਮਲ ਕੰਮ ਜਿਹੜਾ ਜਾਰੀ ਕੀਤਾ ਜਾਵੇ ਜਲਦ ਤੋਂ ਜਲਦ, ਤਾਂ ਜੋ ਇਹ ਅੱਗ ਤੋਂ ਰਾਹਤ ਮਿਲ ਸਕੇ।
ਮਤਲਬ ਕੂੜੇ ਦੀ ਪ੍ਰੋਸੈਸਿੰਗ ਲੇਟ ਹੋ ਰਹੀ ਹੈ ਕਾਫੀ, ਉਹਦੇ ਉਹਦੇ ਕਾਰਨ ਮਨਸੂਬੇ ਕਾਫੀ ਢੇਰ ਲੱਗ ਗਿਆ।
ਹਾਂਜੀ ਹਾਂਜੀ, ਮੇਨ ਕਾਰਨ ਇਹੀ, ਹਾਂਜੀ ਹਾਂ, ਮੇਨ ਕਾਰਨ ਇਹੀ ਹੈ ਜਿਹੜਾ ਇੱਥੇ ਨਾ ਮਸ਼ੀਨਰੀ ਦਾ ਕੰਮ ਚੱਲ ਨਹੀਂ ਰਿਹਾ, ਪ੍ਰੋਸੈਸਿੰਗ ਦਾ ਕੂੜੇ ਦਾ, ਉਹ ਬੰਦ ਪਿਆ ਹੋਣ ਕਰਕੇ ਹੀ।
ਹਾਂ, ਉਹ ਢਿੱਲਾ ਆ।
ਹਾਂਜੀ ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਵੀ ਬੜੀ ਇੱਕ ਬੜਾ ਇੱਕ ਕੂੜੇ ਡੰਪ ਵੀ ਹੈਗਾ, ਪੂਰਾ ਸ਼ਹਿਰ ਦਾ ਅੱਸੀ ਪਰਸੈਂਟ ਕੂੜਾ ਇੱਥੇ ਸੁੱਟਦੇ ਆ।
ਹਾਂਜੀ।
ਉਸ ਤੋਂ ਇਲਾਵਾ ਜਿਹੜੀ ਇੱਥੇ ਗੈਸ ਨਿਕਲਦੀ, ਮੀਥੇਨ ਗੈਸ ਹੈ, ਕਾਫੀ ਸਰੀਰ ਨੂੰ ਨੁਕਸਾਨ।
ਇੱਥੇ ਅੱਖਾਂ ਅੱਖਾਂ ਨੂੰ ਵੀ ਬਹੁਤ ਜ਼ਿਆਦਾ ਪੈਂਦੀ ਹੈ ਜੀ, ਧੂੰਏ 'ਚ ਕੰਮ ਕਰਨਾ ਵੀ ਬਹੁਤ ਔਖਾ। ਸੋ ਤੁਸੀਂ ਦੇਖ ਲਓ ਸਮੈਲ ਕਿੰਨੀ ਮਾਰ ਰਹੀ ਆ। ਇੱਥੇ ਇੱਕ ਦਸ ਮਿੰਟ ਵੀ ਖੜ੍ਹੇ ਹੋਣਾ ਔਖਾ, ਅਸੀਂ ਚੌਵੀ ਘੰਟੇ ਕੰਮ ਕਰਦੇ ਪਏ ਹਾਂ ਡੇ ਨਾਈਟ 'ਚ।
ਸੋ ਇਹ ਅੱਗ ਬੁਝਾਊ ਦਸਤੇ ਕਰਮਚਾਰੀ ਜਿਹੜੇ ਲਗਾਤਾਰ ਚਾਰ ਦਿਨ ਤੋਂ ਤਾਜਪੁਰ ਜਿਹੜਾ ਕੂੜੇ ਡੰਪ ਆ ਉੱਥੇ ਲਗਾਤਾਰ ਆਪਣੀ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਇੱਥੇ ਖੜੇ ਤਾਂ ਕਿ ਕਿਸੇ ਤਰ੍ਹਾਂ ਦੀ ਅਣਹੋਣੀ ਘਟਨਾ, ਕਿਉਂਕਿ ਤੁਹਾਨੂੰ ਦੱਸਦੀ ਕਿ ਚਾਰ ਦਿਨ ਪਹਿਲਾਂ ਹੀ ਕੂੜੇ ਡੰਪ ਨੂੰ ਅੱਗ ਲੱਗੀ ਸੀ, ਤਾਂ ਅੱਗ ਬੁਝਾਊ ਜਿਹੜੇ ਕਰਮਚਾਰੀ ਆ ਲਗਾਤਾਰ ਆਪਣੀ ਜਾਨ ਨੂੰ ਜੋਖਿਮ ਪਾ ਕੇ ਇਸ ਕੂੜੇ ਡੰਪ ਤੋਂ ਅੱਗ ਬੁਝਾਉਣ ਦਾ ਪ੍ਰਯਤਨ ਕੀਤਾ। ਕਿਤੇ ਨਾ ਕਿਤੇ ਦੱਸਦੀ ਕਿ ਜਿਹੜੀ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਕੂੜੇ ਦੀ ਜਿਹੜੀ ਪ੍ਰੋਸੈਸਿੰਗ ਨਹੀਂ ਹੋ ਰਹੀ ਹੈ, ਉਹ ਕਿਤੇ ਨਾ ਕਿਤੇ ਇਹੀ ਮੁੱਖ ਕਾਰਨ ਹੈਗੇ ਆ ਕਿ ਕੂੜੇ ਨੂੰ ਜਿਹੜਾ ਕੂੜੇ ਦੇ ਪਹਾੜ ਬਣ ਗਏ ਤਾਂ ਉਹਨੂੰ ਅੱਗ ਲੱਗੀ। ਤਾਂ ਕਿਤੇ ਨਾ ਕਿਤੇ ਇਸ ਟਾਈਮ ਨਗਰ ਨਿਗਮ ਨੂੰ ਵੀ ਚਾਹੀਦਾ ਕਿ ਜਿਹੜੀ ਕੂੜੇ ਦੀ ਲਿਫਟਿੰਗ ਹੈ ਜਾਂ ਕੂੜੇ ਦੀ ਪ੍ਰੋਸੈਸਿੰਗ ਹੈ, ਉਹਦਾ ਕੰਮ ਨੂੰ ਤੇਜ਼ੀ 'ਚ ਲਿਆਂਦਾ ਜਾਵੇ, ਤਾਂ ਕਿ ਜਿਹੜਾ ਤਾਜਪੁਰ ਜਿਹੜਾ ਕੂੜੇ ਦਾ ਡੰਪ ਹੈ ਉਸ ਦੇ ਉੱਪਰ ਇੱਦਾਂ ਦੀ ਜਿਹੜੀ ਅੱਗ ਹਮੇਸ਼ਾ ਹਮੇਸ਼ਾ ਹਰ ਸਾਲ ਹੀ ਇੱਦਾਂ ਦੇ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਤੇ ਆ ਜਾਂਦੀਆਂ, ਆਏ ਦਿਨ ਗੱਲਾਂ ਆਉਂਦੀਆਂ, ਤਾਂ ਕਿਤੇ ਨਾ ਕਿਤੇ ਇਹ ਆਮ ਲੋਕਾਂ ਵਾਸਤੇ ਵੀ ਜਿਹੜੀ ਪਰੇਸ਼ਾਨੀ ਦਾ ਸਬਬ ਬਣਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਕ ਸ਼ਹਿਰ ਦਾ ਇਹ ਤਾਜਪੁਰ ਰੋਡ ਦਾ ਕੂੜੇ ਦਾ ਡੰਪ ਦਾ ਇਹ ਆਊਟਰ ਸਾਈਡ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ ਕਾਫੀ ਸਰਕਾਰ ਵੱਲੋਂ ਇਸ ਦੇ ਉੱਪਰ ਮਸ਼ੀਨਰੀਆਂ, ਕਰੋੜਾਂ ਰੁਪਏ ਦੀਆਂ ਮਸ਼ੀਨਾਂ ਵੀ ਲੱਗੀਆਂ, ਲੇਕਿਨ ਕਿਤੇ ਨਾ ਕਿਤੇ ਕਿਉਂ ਕੂੜੇ ਦੀ ਪ੍ਰੋਸੈਸਿੰਗ ਜਿਹੜੀ ਲੇਟ ਕਿਉਂ ਹੋ ਗਈ ਹੈ, ਇਸ ਦੇ ਕਾਰਨ ਕੀ ਹਨ, ਜਾਂ ਕਿਤੇ ਨਾ ਕਿਤੇ ਕਮੇਟੀ ਕਾ ਜਿਹੜੀ ਨਗਰ ਨਿਗਮ ਲੁਧਿਆਣਾ ਵੱਲੋਂ ਵੀ ਇਸ ਉੱਪਰ ਜਾਂ ਪ੍ਰਸ਼ਾਸਨ ਵੱਲੋਂ ਜਿਹੜਾ ਪਿੱਛੇ ਲੋਕ ਸਭਾ ਦੋ ਹਜ਼ਾਰ ਚੌਵੀ ਦੀ ਚੋਣਾਂ ਹੋਈਆਂ ਉਸ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਮੁੱਦਾ ਨਾ ਉਠਾਇਆ ਜਾਵੇ, ਲੇਕਿਨ ਕਿਤੇ ਨਾ ਕਿਤੇ ਜਿਹੜੀਆਂ ਇਹ ਪਰੇਸ਼ਾਨੀ ਹੈਗੀ ਆਮ ਲੋਕਾਂ ਦੀ ਵੀ ਜਿਹੜੀ ਕਾਫੀ ਦੇਰ ਬਣਦੀ ਆ ਰਹੀ ਹੈ। ਤਾਂ ਤੇ ਜਿਹੜੀ ਦੇਖਣਾ ਹੁਣ ਇਹ ਹੋਵੇਗਾ ਕਿ ਕੂੜੇ ਦੇ ਵਿੱਚ ਜਿਹੜੀ ਕੂੜੇ ਦੀ ਲਿਫਟਿੰਗ ਨੂੰ ਜਿਹੜਾ ਨਗਰ ਨਿਗਮ ਦੇ ਅਧਿਕਾਰੀ ਹੈ ਉਹ ਕਿਸ ਤਰ੍ਹਾਂ ਉਹਨੂੰ ਜਲਦੀ ਕਰਦੇ, ਲੇਕਿਨ ਕਿਤੇ ਨਾ ਕਿਤੇ ਜਿਹੜੀ ਇਸ ਇਸ ਹਾਲਾਤ ਦੇ ਵਿੱਚ ਜਿਹੜੇ ਕੂੜਾ ਡੰਪ ਇੱਥੇ ਲੱਗ ਚੁੱਕਾ ਹੈ, ਤਾਂ ਜਿਹੜੀ ਅੱਗ ਲੱਗਦੀ ਹੈ ਤੇ ਆਸ-ਪਾਸ ਦੇ ਲੋਕਾਂ ਨੂੰ ਵੀ ਇਸ ਦਾ ਖਾਮਿਆਜਾ ਭੁਗਤਣਾ ਪੈਂਦਾ। ਇਸ ਦੇ ਨਾਲ ਹੀ ਇੱਥੇ ਮੀਥੇਨ ਜਿਹੜੀ ਗੈਸ ਹੁੰਦੀ ਆ ਉਸ ਦੇ ਉੱਪਰ ਸਾਹ ਲੈਣਾ ਵੀ ਕਾਫੀ ਦੁਸ਼ਵਾਰ ਹੋ ਜਾਂਦਾ ਹੈ ਤੇ ਆਮ ਲੋਕਾਂ ਨੂੰ ਇਸ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇਸ ਇਲਾਕੇ ਦੇ ਵਿੱਚ ਕਾਫੀ ਕਲੋਨੀਆਂ ਕੱਟੀਆਂ, ਕਲੋਨੀ ਦੇ ਲੋਕਾਂ ਨੂੰ ਵੀ ਇਸ ਦਾ ਖਾਮਿਆਜਾ ਭੁਗਤਣਾ ਪੈਂਦਾ। ਤਾਂ ਕਿਤੇ ਨਾ ਕਿਤੇ ਦੱਸਦੇ ਕਿ ਰਾਹਗੀਰ ਆ, ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਰਾਹਗੀਰ ਇੱਥੇ ਨਿਕਲਦੇ ਆ, ਕਾਫੀ ਕਲੋਨੀਆਂ ਇੱਥੇ ਕੱਟੀਆਂ ਹੈਗੀਆਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਜਦੋਂ ਅੱਗ ਲੱਗਦੀ, ਕਿੱਦਾਂ ਦੇ ਹਾਲਾਤ ਬਣ ਜਾਂਦੇ ਆ?
बहुत दिक्कत हो जाती है यहाँ को निकलने में, बहुत परेशानी होती है आने जाने वालों रास्ते वालों को। तो इसलिए जो है इसका जो है इंतज़ाम किया जाए। जो ये कॉलोनी कटी हुई है उन्हें भी दिक्कतें होती हैं और परेशानी का हल सा, सांस लेना भी मुश्किल होता है।
ਆਸ-ਪਾਸ ਦੇ ਲੋਕ ਕਲੋਨੀ ਕੱਟੀ ਕਾਫੀ सांस लेने में मुश्किल।
इसलिए सभी से इस चीज़ की मुअद्दबाना दरख्वास्त है कि इसका जो है इंतज़ाम किया जाए।
कभी आगे ऐसे आ, कोई पुलिस विभाग वाले कर्मचारी या नगर निगम कर्मचारी आपके पास कभी आए भी इस जगह खाली कर दो या आपको नुकसान दे?
का जी जी नहीं मालूम नहीं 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 कोई कोई ऐसा वो नहीं किया गया, नहीं कोई नहीं किया जी।
कभी नहीं आए? कभी कभी जागरूक नहीं किया आप लोगों को? कभी जागरूक नहीं किया?
जी जी नहीं कुछ नहीं जागरूक।
ये बच्चों के लिए हानिकारक है, गैस निकलती है यहाँ पर।
हाँ जी बहुत ज़्यादा गैस निकलती है, तो इसलिए इसका लिए है सफाई हो जाए, ये इसका जो है साफ़ सुथरा रहे, रास्ता भी आम जो है सबके लिए है, पब्लिक के लिए, तो ये भी साफ़ रहे।
क्या हल चाहिए इसका? हम्म
तो इसके लिए थोड़ा सा सभी इसके लिए करें जो ऊपर बैठे हुए हैं।
ਠੀਕ ਹੈ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਆਸ-ਪਾਸ ਦੇ ਇੱਥੇ ਲੋਕ ਰਹਿੰਦੇ, ਕਲੋਨੀ ਦੇ ਲੋਕ ਰਹਿੰਦੇ ਆ, ਕਿਤੇ ਨਾ ਕਿਤੇ ਇਸ ਕੂੜੇ ਦੀ ਜਿਹੜੀ ਲਿਫਟਿੰਗ ਨੂੰ ਲੈ ਕੇ, ਪ੍ਰੋਸੈਸਿੰਗ ਲੈ ਕੇ ਕਾਫੀ ਪਰੇਸ਼ਾਨ ਹੋ ਗਈ, ਜਿਹੜੀ ਲੇਟ ਹੋ ਗਈਆਂ, ਪ੍ਰੋਸੈਸਿੰਗ ਨਹੀਂ ਹੋ ਰਹੀ ਕੂੜੇ ਦੀ, ਕਿਤੇ ਕਿਤੇ ਆਮ ਲੋਕਾਂ ਨੂੰ ਇਸ ਦਾ ਖਾਮਿਆਜਾ ਭੁਗਤਣਾ ਪੈ ਰਿਹਾ।
दिक्कत होती
ਤਾਂ ਇਹ ਤੁਸੀਂ ਜਗ੍ਹਾ ਦੇਖ ਸਕਦੇ ਹੋ, ਇਹ ਤਾਜਪੁਰ ਜਿਹੜਾ ਤਾਜਪੁਰ ਪਿੰਡ ਵਿਖੇ ਜਿਹੜਾ ਇਹ ਕੂੜੇ ਦਾ ਡੰਪ ਹੈਗਾ ਆ।
है टिब्बा रोड का टिब्बा।
ਸ਼ਹਿਰ ਦਾ ਤਕਰੀਬਨ ਅੱਸੀ ਪਰਸੈਂਟ ਜਿਹੜਾ ਕੂੜਾ ਇਸ ਜਗ੍ਹਾ ਤੇ ਆ ਕੇ ਇਕੱਠਾ ਹੁੰਦਾ, ਇਸ ਤੋਂ ਪ੍ਰੋਸੈਸਿੰਗ ਹੁੰਦੀ ਹੈ, ਲੇਕਿਨ ਪ੍ਰੋਸੈਸਿੰਗ ਰੁਕਣ ਨਾਲ ਇੱਥੇ ਤੁਹਾਨੂੰ ਦੱਸ ਦਈਏ ਚਾਰ ਦਿਨ ਪਹਿਲਾਂ ਇੱਥੇ ਅੱਗ ਲੱਗ ਜਾਂਦੀ ਹੈ, ਤਾਂ ਉਸ ਦਾ ਜਿਹੜਾ ਖਾਮਿਆਜਾ ਆਸ-ਪਾਸ ਦੇ ਲੋਕਾਂ ਨੂੰ ਭੁਗਤਣਾ ਪੈਂਦਾ। ਕਾਫੀ ਜਿਹੜੀ ਸਾਹ ਲੈਣ ਵਿੱਚ ਪ੍ਰੋ- ਅ, ਮੁਸ਼ਕਲਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਅ, ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਆਪਣੀ ਜਾਨ ਜੋਖਿਮ 'ਚ ਹੋਣਾ ਪੈ ਕੇ ਇਸ ਜਗ੍ਹਾ ਦੇ ਉੱਪਰ ਚੌਵੀ ਘੰਟੇ ਖੜ੍ਹਾ ਨਾ ਪੈ, ਲਗਾਤਾਰ ਚਾਰ ਦਿਨ ਤੋਂ ਇੱਥੇ ਖੜ੍ਹੇ ਆ ਰਹੇ ਆ। ਅ, ਇਹ ਸਾਰਾ ਜਿਹੜਾ ਪਿੱਛੇ ਦੇਖ ਸਕਦੇ ਹੋ ਤਸਵੀਰਾਂ, ਇਹ ਕੂੜੇ ਡੰਪ ਹੈ। ਇਸ ਦੇ ਨਾਲ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੂੜੇ ਡੰਪ। ਇਹ ਸਿਰਫ ਆਊਟਰ ਏਰੀਆ ਹੈਗਾ, ਇਸ ਦੇ ਨਾਲ ਜਿਹੜੇ ਅੰਦਰ ਹੈਗੇ ਕੂੜੇ ਦੇ ਪਹਾੜ ਬਣ ਚੁੱਕੇ ਆ। ਸਿਰਫ ਇਹ ਨਗਰ ਨਿਗਮ ਤੇ ਪ੍ਰਸ਼ਾਸਨ ਦੀ ਜਿਹੜੀ ਹੈ ਢਿੱਲੀ ਕਾਰਗੁਜ਼ਾਰੀ ਆਪਾਂ ਕਹਿ ਸਕਦੇ ਹਾਂ ਕਿ ਕੂੜੇ ਦੀ ਪ੍ਰੋਸੈਸਿੰਗ ਨਹੀਂ ਹੋਈ ਹੈ। ਹੁਣ ਦੇਖਣਾ ਇਹ ਹੋਵੇਗਾ ਨਗਰ ਨਿਗਮ ਅਧਿਕਾਰੀ ਦਾ ਪ੍ਰਸ਼ਾਸਨ ਇਸ ਜਿਹੜੇ ਤਾਜਪੁਰ ਰੋਡ ਦੇ ਕੂੜੇ ਡੰਪ ਦੀ ਜਿਹੜੀ ਪ੍ਰੋਸੈਸਿੰਗ ਨੂੰ ਕਿੰਨੀ ਤੇਜ਼ੀ ਦੇ ਅਮਲ 'ਚ ਲਿਆਂਦਾ। ਖੈਰ, ਸਮਾਂ ਦੱਸੂਗਾ, ਲੇਕਿਨ ਕਿਤੇ ਨਾ ਕਿਤੇ ਇਸ ਦੇ ਵਿੱਚ ਜਿਹੜੀ ਪੈਦਾ ਹੋ ਰਹੀ ਮੀਥੇਨ ਗੈਸ ਆਸ-ਪਾਸ ਦੇ ਲੋਕਾਂ ਨੂੰ ਸਿਹਤ ਲਈ ਵੀ ਕਾਫੀ ਹਾਨੀਕਾਰਕ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।